स्वागत है आपका स्वर्ण भूमि टाइम न्यूज़ में। मैं आपके साथ मोना सिद्धू। आज हम सर के साथ बात करने जा रहे हैं जो कि भारतीय समाज वाल्मीकि धर्म समाज ਦੇ ਨਾਲ जुड़े जुड़े हुए हैं। आइए उनसे करते हैं बात। हाँ जी सर, पहले तो मैं आपका स्वागत करती हूँ स्वर्ण भूमि टाइम न्यूज़ में।
Thank you ਜੀ ਮੋਨਾ ਜੀ।
हाँ जी सर, जैसे कि छब्बीस जनवरी के दिन ही बाबा साहब का इतना बड़ा अपमान हुआ, उसको लेकर आप क्या कहना चाहेंगे?
ਦੇਖੋ, ਇੱਦਾਂ ਜੋ ਪਰਮ ਪੂਜਨੀਆ ਭਾਰਤੀ ਸੰਵਿਧਾਨ ਦੇ ਨਿਰਮਾਤਾ ਭਾਰਤ ਰਤਨ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਹੈ, ਉਹਨਾਂ ਨੇ ਦੇਸ਼ ਦਾ ਸੰਵਿਧਾਨ ਲਿਖਿਆ ਔਰ ਜਿਸ ਦਿਨ ਪੂਰਾ ਦੇਸ਼ ਸੰਵਿਧਾਨ ਦਿਵਸ ਮਨਾ ਰਿਹਾ ਸੀ, ਗਣਤੰਤਰ ਦਿਵਸ ਮਨਾ ਰਿਹਾ ਸੀ, ਉਸ ਦਿਨ ਇੰਨਾ ਵੱਡਾ ਅਪਮਾਨ ਕਰਨਾ, ਉਹ ਵੀ ਉਸ ਧਰਤੀ ਤੇ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਹੈ, ਪੰਜਾਬ ਦੀ ਧਰਤੀ, ਔਰ ਪੰਜਾਬ ਦੇ ਵਿੱਚੋਂ ਅੰਮ੍ਰਿਤਸਰ ਵਿਖੇ, ਜਿੱਥੇ ਕਿ ਕੁਛ ਚੰਦ ਕਦਮਾਂ ਤੇ ਦੂਰ ਦਰਬਾਰ ਸਾਹਿਬ ਹੈ ਔਰ ਦਰਬਾਰ ਸਾਹਿਬ ਦੇ ਨਜ਼ਦੀਕ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ ਸਟੈਚੂ ਲੱਗਿਆ ਹੋਇਆ, ਉਹਨਾਂ ਦੀ ਖੂਬਸੂਰਤ ਮੂਰਤੀ ਜਿਹੜੀ ਆ ਲੱਗੀ ਹੋਈ ਆ ਬਹੁਤ ਉੱਚੀ। ਔਰ ਉੱਥੇ ਇੱਕ ਬਹਿਰੂਪੀਆ ਕਿਹੜੀ ਏਜੰਸੀ ਦਾ ਬੰਦਾ, ਕਿਹਨੇ ਉਹਨੂੰ ਭੇਜਿਆ ਵਾ, ਉਹ ਇੱਕ ਥੈਲਾ ਲੈ ਕੇ ਆਂਦਾ, ਉਹਦੇ ਵਿੱਚ ਪੈਟਰੋਲ ਦੀ ਬੋਤਲ ਦੇ ਨਾਲ ਪੈਟਰੋਲ ਛਿੜਕਦਾ ਵਾ, ਸੰਵਿਧਾਨ ਨੂੰ ਅੱਗ ਲਾਉਂਦਾ ਵਾ। ਉਸ ਤੋਂ ਬਾਅਦ ਇੱਕ ਹਥੌੜਾ ਲੈ ਕੇ ਬਾਬਾ ਸਾਹਿਬ ਦੀ ਮੂਰਤੀ ਤੋੜਨ ਦੀ ਕੋਸ਼ਿਸ਼ ਕਰਦਾ ਵਾ। ਔਰ ਉੱਥੇ ਜਦ ਕਿ ਗਣਤੰਤਰ ਦਿਵਸ ਵਾਲੇ ਦਿਨ ਚੱਪੇ ਚੱਪੇ ਤੇ ਪੁਲਿਸ ਦੀ ਪਹਿਰੇਦਾਰੀ ਹੁੰਦੀ ਆ, ਪਰ ਸਾਨੂੰ ਨਹੀਂ ਪਤਾ ਕਿ ਉਸ ਦਿਨ ਉਹ ਪੁਲਿਸ ਵੀ ਸੁੱਤੀ ਪਈ ਸੀ, ਕੀ ਸੀ। ਉਹਦਾ ਤਾਂ ਜਵਾਬ ਜਿਹੜਾ ਵਾ ਉੱਥੇ ਦੇ ਪੁਲਿਸ ਕਮਿਸ਼ਨਰ ਸਾਹਿਬ ਦੇ ਸਕਦੇ, ਡੀਜੀਪੀ ਦੇ ਦੇ ਸਕਦੇ ਆ ਨੂੰ ਵੀ ਕਿਉਂ ਇੰਨੀ ਵੱਡੀ ਅਣਗਹਿਲੀ ਹੋਈ ਆ। ਕਿ ਇਸ ਕਰਕੇ ਹੋਈ ਆ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਇੱਕ ਦਲਿਤ ਸਮੁਦਾਇ ਦੇ ਸੀ, ਇਸ ਕਰਕੇ ਉਹਨਾਂ ਦੇ ਸਟੈਚੂ ਦੀ ਜਿਹੜੀ ਆ ਉੱਥੇ ਪੁਲਿਸ ਫੋਰਸ ਨਹੀਂ ਲਾਈ ਗਈ। ਤਾਂ ਉਹਦੇ ਕਰਕੇ ਇਹ ਸਾਰੇ ਜਿਹੜੇ ਆ ਇਹਦੇ ਲਈ ਜਵਾਬਦੇਹ ਜਿਹੜੀ ਆ ਪੰਜਾਬ ਪੁਲਿਸ ਹੈ, ਪੰਜਾਬ ਦਾ ਪ੍ਰਸ਼ਾਸਨ ਹੈ ਕਿ ਜਿਸ ਦਿਨ ਸੰਵੇਦਨਸ਼ੀਲ ਹੋਵੇ, ਜਿਸ ਦਿਨ ਗਣਤੰਤਰ ਦਿਵਸ ਹੋਵੇ, ਉਸ ਦਿਨ ਤਾਂ ਉਸੇ ਤਰ੍ਹਾਂ ਫੋਰਸ ਤਾਇਨਾਤ ਹੁੰਦੀ ਹੈ। ਔਰ ਇੰਨੀ ਫੋਰਸ ਹੁੰਦੇ ਹੋਏ ਵੀ ਉੱਥੇ ਇੰਨਾ ਵੱਡਾ ਹਾਦਸਾ ਹੋਇਆ ਤਾਂ ਕੜੇ ਸ਼ਬਦਾਂ 'ਚ ਪਹਿਲਾਂ ਪੂਰੇ ਦੇਸ਼ ਨੇ, ਖਾਸ ਕਰਕੇ ਪੰਜਾਬ ਦੇ ਲੋਕਾਂ ਨੇ ਨਿਖੇਧੀ ਕੀਤੀ ਆ ਔਰ ਹਰ ਥਾਂ 'ਤੇ ਜਗ੍ਹਾ ਜਗ੍ਹਾ ਪੰਜਾਬ ਨੂੰ ਬੰਦ ਕਰਾ ਕੇ ਜ਼ਿਲ੍ਹੇ ਬੰਦ ਕਰਾਏ ਗਏ। ਔਰ ਮੈਂ ਰੋਸ ਪ੍ਰਦਰਸ਼ਨ ਕੀਤਾ ਗਿਆ। ਉਹਰੇ ਮੰਗ ਕੀਤੀ ਗਈ ਕਿ ਇਹਦੇ ਪਿੱਛੇ ਕਿਹੜੀਆਂ ਏਜੰਸੀਆਂ ਵਾ, ਕਿਹਨਾਂ ਦਾ ਇਹ ਕੰਮ ਹੈ, ਇਹਦੀ ਇੱਕ ਨਿਆਂ ਜਾਂਚ ਹੋਣੀ ਚਾਹੀਦੀ ਹੈ। ਪਰ ਹਾਲੇ ਤੱਕ ਵੀ ਕੋਈ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੱਲੋਂ ਕੋਈ ਇਹੋ ਜਿਹਾ ਬਿਆਨ ਨਹੀਂ ਆਇਆ ਵੀ ਇਹਦੀ ਕੋਈ ਇੱਕ ਐਸ I T ਬਣਾ ਦਿੱਤੀ ਗਈ ਹੈ ਜਾਂ ਨਿਆਂ ਜਾਂਚ ਕਰਾਈ ਜਾ ਰਹੀ ਹੈ। ਔਰ ਜਿਹੜਾ ਦੇਸ਼ ਦਰੋਹ ਦਾ ਪਰਚਾ ਅਸੀਂ ਮੰਗ ਕਰੀ ਸੀ, ਉਹਦੇ ਅਸੀਂ ਕਿਹਾ ਸੀ ਨੂੰ ਵੀ ਐਨ ਐਸ ਏ ਲਾ ਕੇ ਤੁਰੰਤ ਉਸ ਬੰਦੇ ਨੂੰ ਤਾਂ ਉਹਨਾਂ ਨੇ ਫੜ ਲਿਆ ਵਾ, ਪਰ ਉਹਦੇ ਉੱਤੇ ਹਾਲੇ ਤੱਕ ਵੀ ਐਨ ਐਸ ਏ ਜਿਹੜੀ ਆ ਉਹ ਨਹੀਂ ਲੱਗੀ ਆ। ਔਰ ਉਹਦੇ ਪਿੱਛੇ ਕਿਹੜੇ ਕਿਹੜੇ ਸਾਜ਼ਿਸ਼ਾਂ ਰਚੀਆਂ ਗਈਆਂ, ਕਿਹੜੇ ਲੋਕ ਹੈ ਪਿੱਛੇ ਜਿਨ੍ਹਾਂ ਨੇ ਗਣਤੰਤਰ ਦਿਵਸ ਵਾਲੇ ਦਿਨ ਛੱਬੀ ਜਨਵਰੀ ਨੂੰ ਹੀ ਇਹ ਹਾਦਸਾ ਕਰਵਾਇਆ ਵਾ, ਤਾਂ ਉਹਨਾਂ ਨੂੰ ਲਿਆ ਕੇ ਜਿਹੜੇ ਪਰਦੇ ਦੇ ਪਿੱਛੇ ਲੁਕੇ ਹੋਏ ਆ ਉਹਨਾਂ ਨੂੰ ਦੇਸ਼ ਨੂੰ ਜਵਾਬ ਦੇਣਾ ਚਾਹੀਦਾ ਵਾ ਔਰ ਜਲਦੀ ਤੋਂ ਜਲਦੀ ਉਹਦੀ ਇਨਵੈਸਟੀਗੇਸ਼ਨ ਕਰਕੇ ਉਹ ਬੰਦੇ ਸਾਹਮਣੇ ਲਿਆਉਣੇ ਚਾਹੀਦੇ ਆ। ਤਾਂ ਇਸ ਕਰਕੇ ਮੈਂ ਖਾਸ ਕਰਕੇ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦਾ ਵਾਂ, ਵਪਾਰੀਆਂ ਦਾ, ਦੁਕਾਨਦਾਰਾਂ ਦਾ, ਕਿ ਜਿਨ੍ਹਾਂ ਨੇ ਜੋ ਅਠਾਈ ਤਰੀਕ ਨੂੰ ਬੰਦ ਹੋਇਆ ਵਾ ਉਹਦੇ ਪੂਰਾ ਸਹਿਯੋਗ ਦਿੱਤਾ। ਔਰ ਉਸ ਤੋਂ ਇਲਾਵਾ ਵੀ ਤੀਹ ਤਰੀਕ ਨੂੰ, ਜਿਹੜਾ ਕਿ ਕੱਲ੍ਹ ਤੀਹ ਜਨਵਰੀ ਨੂੰ ਵੀ ਕੋਈ ਸ਼ਹਿਰ ਸਾਡੇ ਪੰਜਾਬ ਦੇ ਬੰਦ ਰਹੇ ਆ, ਉਹਦੇ ਵਿੱਚ ਵੀ ਵਪਾਰੀਆਂ ਨੇ ਔਰ ਖਾਸ ਕਰਕੇ ਜਿਹੜੀਆਂ ਸੰਸਥਾਵਾਂ ਨੇ, ਉਹ ਭਾਵੇਂ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਨਾਂ 'ਤੇ ਸੰਸਥਾਵਾਂ ਬਣੀਆਂ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ 'ਤੇ ਬਣੀਆਂ, ਜਾਂ ਸਤਿਗੁਰੂ ਕਬੀਰ ਜੀ ਮਹਾਰਾਜ ਜੀ ਦੇ ਨਾਂ 'ਤੇ ਬਣੀਆਂ ਸੰਸਥਾਵਾਂ, ਜਾਂ ਅੰਬੇਡਕਰ ਸਾਹਿਬ ਜੀ ਦੇ ਨਾਂ 'ਤੇ ਬਣੀਆਂ, ਉਹ ਸਾਰੀਆਂ ਸੰਸਥਾਵਾਂ ਨੇ। ਉਸ ਤੋਂ ਇਲਾਵਾ ਵੀ ਜਿਹੜੀਆਂ ਵੱਖੋ ਵੱਖ ਸੰਸਥਾਵਾਂ ਬਣੀਆਂ, ਉਹਨਾਂ ਨੇ ਪੂਰਾ ਸਹਿਯੋਗ ਦਿੱਤਾ ਇਹਦੇ ਵਿੱਚ। ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਔਰ ਆਸ ਕਰਦਾ ਮੈਂ ਕਿ ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਹੈ, ਉਹਨਾਂ ਨੂੰ ਸਾਰੀ ਦੁਨੀਆ ਮੰਨਦੀ ਹੈ ਔਰ ਖਾਸ ਕੇ ਕਰਕੇ ਜਿਹੜੀ ਪੰਜਾਬ ਦੀ ਧਰਤੀ ਹੈ ਉਹ ਗੁਰੂਆਂ ਪੀਰਾਂ ਦੀ ਧਰਤੀ ਹੈ। ਔਰ ਉੱਥੇ ਆਏ ਦਿਨ ਅਸੀਂ ਮਿਲ ਕੇ ਸਾਰੇ ਜਾਤ ਪਾਤ ਤੋਂ ਉੱਪਰ ਉੱਠ ਕੇ ਸਮਾਜਿਕ ਤੌਰ 'ਤੇ ਅਸੀਂ ਸਾਰੇ ਦਿਨ ਮਨਾਉਂਦੇ ਹਾਂ। ਔਰ ਉਸੇ ਲੜੀ ਦੇ ਵਿੱਚ ਮੈਂ ਸਮਝਦਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ ਵਾ, ਉਹ ਵੀ ਅਸੀਂ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਦਸ ਵੱਲੋਂ ਜੋ ਸਾਡਾ ਮੁੱਖ ਕਾਰਿਆਲਿਆ ਵਾ ਲੁਧਿਆਣਾ ਦੇ ਵਿੱਚ ਨਗਰ ਨਿਗਮ ਕਰਮਚਾਰੀ ਯੂਨੀਅਨ ਦਾ ਅਤੇ ਭਾਵਾਦਸ ਦਾ ਏ ਜ਼ੋਨ ਘੰਟਾਘਰ ਦੇ ਨਜ਼ਦੀਕ, ਉੱਥੇ ਬੜੇ ਹੀ ਧੂਮਧਾਮ ਨਾਲ ਅਤੇ ਸ਼ਰਧਾ ਪੂਰਵਕ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਮਨਾਵਾਂਗੇ, ਜਿਹਦੇ ਵਿੱਚ ਮੈਂ ਖਾਸ ਕਰਕੇ ਸਾਡੇ ਜਿਹੜੇ ਜ਼ਿਲ੍ਹਾ ਅਧਿਅਕਸ਼ ਹੈ, ਜ਼ਿਲ੍ਹਾ ਸੰਯੋਜਕ ਵੀਰ ਪਿੰਕਾ ਚੰਡਾਲੀਆ ਜੀ ਅਤੇ ਸਾਡੇ ਸ਼ਹਿਰੀ ਅਧਿਅਕਸ਼ ਵੀਰ ਰਵੀ ਮਤੰਗ ਸਾਹਿਬ, ਬਾਬਾ ਦਲ ਦੇ, ਤਾਂ ਉਹਨਾਂ ਦੀ ਡਿਊਟੀ ਲਾਤੀ ਆ, ਤਾਂ ਉਹ ਇਹਦੀ ਪੂਰੀਆਂ ਤਿਆਰੀਆਂ ਕਰ ਰਹੇ ਆ। ਤਾਂ ਮੈਂ ਇੱਕ ਵਾਰੀ ਫੇਰ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਜਿੱਥੇ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਵਾਂ ਸਹਿਯੋਗ ਲਈ, ਉੱਥੇ ਮੈਂ ਐਡਵਾਂਸ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਮੈਂ ਔਰ ਸਾਰਿਆਂ ਨੂੰ ਬੇਨਤੀ ਕਰਦਾ ਵਾਂ ਕਿ ਜਿਵੇਂ ਸਾਡੀ ਅੱਗੇ ਭਾਈਚਾਰਕ ਸਾਂਝ ਬਣੀ ਰਹੀ ਹੈ, ਉਸੇ ਤਰ੍ਹਾਂ ਸਾਰਾ ਜਿਹੜਾ ਦੇਸ਼ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਭਾਈਚਾਰਕ ਸਾਂਝ ਦੇ ਨਾਲ ਮਨਾਇਆ ਜਾਏ।
जैसे कि आप सभी जानते हैं कि बाबा साहब हमारे एक आइडल हैं और उनकी निंदा होनी हमारे पूरे देश की निंदा होनी। इस तरह की खबरें देखने के लिए जुड़े रहें स्वर्णभूमि टाइम न्यूज़ के साथ। कैमरामैन के साथ मैं मोना सिद्धू।